ਚੈਟਿੰਗ ਵੀ ਹੈਗੀ ਹੈ, ਰਿਕਾਰਡਿੰਗ ਹੈਗੀ ਹੈ।
ਮੈਂ ਅੰਦਰ ਦੱਸ ਕੇ ਆਇਆ ਸਾਰਾ ਕੁਝ। ਜਿਹੜੀ ਚੈਟਿੰਗ ਤਾਂ ਆਪਣੇ ਮਤਲਬ ਦੀ ਉਹ ਰੱਖ ਲਓ ਜੇ ਤੇ ਕੋਈ ਸ਼ੱਕ ਪੈਂਦਾ ਹੋਵੇ, ਤੇ ਜਿਹੜੀ ਕੰਪਲੀਟ ਆ ਉਹਦੇ ਵਿੱਚੋਂ ਬਾਕੀ ਦੀਆਂ ਨਾਰਮਲ ਗੱਲਾਂ ਪਰੇ ਕਰ ਦਿਓ।
ਭੱਜ ਕੇ ਜਾ, ਕੈਮਰਾ ਨਾਲ ਜਾ, ਪਿੱਛੇ ਉਹ ਸਾਹਮਣੇ ਖੜੀ ਗੱਡੀ, ਭੱਜ ਕੇ ਜਾਈ।
ਮੈਂ ਕਦੋਂ ਕਹਿੰਦਾ ਵੀ ਚੈਟਿੰਗ ਨਹੀਂ? ਮੈਂ ਕਦੋਂ ਕਹਿੰਦਾ ਕਿ ਮੈਂ ਉਹਦਾ ਮਕਾਨ ਵਾਲਾ ਮਸਲਾ ਅੱਜ ਤੋਂ ਸਾਲ ਪਹਿਲਾਂ ਨਹੀਂ ਕਰਾਇਆ? ਮੈਂ ਕਦੋਂ ਕਹਿੰਦਾ ਕਿ ਆਡੀਓ ਮੇਰੀ ਨਹੀਂ? ਪਰ ਕਿਸੇ ਚੈਟਿੰਗ, ਕਿਸੇ ਆਡੀਓ ਦੇ ਵਿੱਚ ਕੋਈ ਗਲਤ ਗੱਲ ਲਿਖੀ ਹੋਵੇ, ਕੋਈ ਗਲਤ ਇਸ਼ਾਰੇ ਦੀ ਗੱਲ ਲਿਖੀ ਹੋਵੇ, ਕੋਈ ਦੋ ਅਰਥੀ ਗੱਲ ਲਿਖੀ ਹੋਵੇ ਤੇ ਮੈਂ ਗੁਨਾਹਗਾਰ ਤੇ ਦੋਸ਼ੀ ਆ।
ਬੈਂਸ ਸਾਹਿਬ, ਇੱਕ ਆਰੋਪ ਇਹ ਲੱਗਦਾ ਵੀ ਕਾਂਗਰਸ ਤੁਹਾਡਾ ਸਾਥ ਦੇ ਰਹੀ ਹੈ, ਇਸ ਕਰਕੇ ਪਰਚਾ ਦਰਜ ਨਹੀਂ ਹੋ ਰਿਹਾ।
ਇੱਕ ਤੁਹਾਡੇ ਬ੍ਰਦਰ ਤੇ ਵੀ ਇਲਜ਼ਾਮ ਲੱਗ ਰਹੇ ਨੇ।
ਦੇਖੋ, ਕਾਂਗਰਸ ਦੇ ਬਹੁਤ ਸਾਰੇ ਲੀਡਰ ਤਾਂ ਅਕਾਲੀ ਦਲ ਦੇ ਨਾਲ ਰਲ ਕੇ ਸਾਰੀ ਸਾਜ਼ਿਸ਼ ਬਣਾ ਰਹੇ ਆ। ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕੱਲ ਨੂੰ ਕੋਈ ਇਸੇ ਤਰੀਕੇ ਦੀ ਔਰਤ ਉੱਠ ਕੇ ਕਿਸੇ ਮੇਰੇ ਤੋਂ ਵੱਡੇ ਰੁਤਬੇ ਵਾਲੇ ਤੇ, ਜਿਹਦੇ ਵਿੱਚ ਕੋਈ ਲੋਕਾਂ ਦਾ ਚੁਣਿਆ ਮੁੱਖ ਮੰਤਰੀ, ਮੰਤਰੀ, ਕੋਈ ਜੱਜ, ਕੋਈ ਵੱਡਾ ਅਧਿਕਾਰੀ ਹੋ ਸਕਦਾ, ਉਹਦੀ ਥਾਰੋਲੀ ਛਾਣਬੀਣ ਕਰਨਾ ਉਹ ਪੁਲਿਸ ਦੀ ਡਿਊਟੀ ਹੈਗੀ ਹੈ ਨਾ। ਮੈਂ ਫੇਰ ਕਹੂੰਗਾ, ਮੈਨੂੰ ਨਿਆਂ ਮਿਲੇਗਾ। ਅਦਾਲਤਾਂ ਨੇ ਮੈਨੂੰ ਹਰ ਸਾਲ ਮੇਰਾ ਖਿਆਲ 2-3 ਮੁਕੱਦਮਿਆਂ 'ਚ ਮੈਂ ਬਰੀ ਹੁੰਨਾ ਤੇ ਉਹ ਸੱਚ ਕਰਕੇ ਦੋਸਤ ਬਰੀ ਹੁੰਨਾ। ਇਸ ਮਸਲੇ ਦੇ ਵਿੱਚ ਵੀ ਪੂਰਨ ਤੌਰ ਤੇ ਨਿਆਂ ਜ਼ਰੂਰ ਮਿਲੇਗਾ।
ਬੈਂਸ ਸਾਹਿਬ, ਇੱਕ ਤੁਹਾਡੇ
ਜੁਆਇੰਟ ਪੁਲਿਸ ਕਮਿਸ਼ਨਰ ਦਾ ਤਬਾਦਲਾ ਹੋਇਆ, ਤੁਹਾਡੀ ਜਾਂਚ ਤੋਂ ਪਹਿਲਾਂ ਹੀ ਉਹਨਾਂ ਦਾ ਤਬਾਦਲਾ ਹੋ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਬਾਦਲਾ ਉਸ ਪਾਰਟੀ ਦਾ ਐਮਐਲਏ ਜਿਹਦੇ ਵਿੱਚ ਸਿਰਫ 2 ਵਿਧਾਇਕ ਹੈਗੇ ਆ। ਅੱਜ ਉਹ ਜਿਹੜੀ ਗੱਲ ਹੈਗੀ ਆ ਵੀ ਉਸ ਪਹਿਲੇ ਅਧਿਕਾਰੀ ਦਾ ਤਬਾਦਲਾ ਕਰਕੇ ਉਹਨੂੰ ਐਸਐਸਪੀ ਲਾ ਦਿੱਤਾ ਕਿ ਉਹ ਬੈਂਸ ਨੇ ਲਾਤਾ।
ਥੱਲੇ ਰੱਖੋ।
ਇਹ ਸਭ ਕੁਝ ਜਿਹੜਾ ਰਾਜਨੀਤੀ ਦੇ ਹਾਸ਼ੀਏ ਤੇ ਪਹੁੰਚੀ ਹੋਈ ਪਾਰਟੀ ਆ ਬਾਦਲ ਟੱਬਰ ਵੱਲੋਂ, ਜਿਹੜੇ ਇਹ ਲੜਾਈ ਨਹੀਂ, ਉਹ ਆਪਣੀ ਹੋਂਦ ਦੀ ਲੜਾਈ ਲੜ ਰਹੇ ਆ। ਸਿਰਫ ਤੇ ਸਿਰਫ ਆਪਣੀ ਹੋਂਦ ਦੀ ਲੜਾਈ ਲੜੀ ਜਾ ਰਹੀ ਆ, ਨਥਿੰਗ ਐਲਸ।
ਸਰ, ਬਾਦਲ ਦੇ ਆਪੋਜੀਸ਼ਨ ਦੇ ਵਿੱਚ ਹੈਗੇ ਜੀ, ਕਿੱਦਾਂ ਤੁਹਾਨੂੰ ਲੱਗਦਾ ਕਿ ਕਾਂਗਰਸ ਸਾਥ ਦੇ ਰਹੀ ਹੈ ਉਹਨਾਂ ਦੀ?
ਨਹੀਂ, ਬਹੁਤ ਤੁਹਾਨੂੰ ਲੋਕਲ ਪੱਧਰ ਦੇ ਉੱਤੇ ਜਿਹੜੇ ਬਾਦਲ ਦਲੀਏ ਤੇ ਕਾਂਗਰਸ ਵਾਲੇ ਲੋਕਾਂ ਨੇ, ਵੋਟਰ ਨੇ ਨਕਾਰੇ ਹੋਏ ਲੋਕ ਆ, ਅੱਜ ਉਹ ਇਕੱਠੇ ਹੋ ਕੇ ਨੈਕਸਸ ਬਣਾ ਰਹੇ ਆ।
ਦਿਲਬਾਗ ਜੀ, ਪਿੱਛੇ ਆ ਜਾਓ ਮਾੜਾ ਜਿਹਾ। ਬਾਈ, ਕੈਮਰਾ ਫੇਸ।
ਅੱਜ ਉਹ ਇਕੱਠੇ ਹੋ ਕੇ ਇਹ ਸਾਰਾ ਸ਼ੜਯੰਤਰ ਰਚ ਰਿਹਾ ਵੀ ਬੈਂਸ ਨੂੰ ਖਤਮ ਰਾਜਨੀਤਿਕ ਤੌਰ ਤੇ ਕਿਵੇਂ ਕਰਨਾ, Lok Insaaf party ਦੀ ਜਿਹੜੀ ਲੋਕਪ੍ਰਿਅਤਾ ਉਹਨੂੰ ਖਤਮ ਕਿੱਦਾਂ ਕਰਨਾ।
ਬੈਂਸ ਸਾਹਿਬ, ਤੁਹਾਡੇ ਬ੍ਰਦਰ ਬੈਂਸ ਸਾਹਿਬ, ਤੁਹਾਡੇ ਬ੍ਰਦਰ ਦਾ ਵੀ ਨਾਮ ਆ ਰਿਹਾ, ਉਹਨਾਂ ਨੂੰ ਵੀ ਇਸ
ਉਹ ਸਾਰਾ ਕੁਝ ਅੰਦਰ ਦੱਸ ਕੇ ਆਏ ਆ।
ਆ ਜਾ ਯਾਰ,
ਉਹਦਾ ਕਾਰਡ ਭੇਜਿਆ ਹੋਇਆ, ਜਿਹੜਾ ਉਹਦਾ ਮੁੰਡਾ ਕਪੈਸਿਟਰ ਰਿਪੇਅਰ ਕਰਦਾ, ਉਹ ਬਕਾਇਦਾ ਤੌਰ ਤੇ ਕੱਟਿਆ ਹੋਇਆ ਚਲਾਨ A to Z ਸਾਰੀ ਤਹਿਕੀਕਾਤ ਦੇ ਵਿੱਚ ਗੱਲ ਦੱਸ ਕੇ ਆਏ ਆ।
ਆ ਜਾ ਹੁਣ। ਉੱਥੇ ਆ ਤੂੰ, ਅੱਗੇ ਆ।
ਲੱਗਦਾ ਕਿ ਮਾਮਲੇ ਨੂੰ ਜਿਹੜਾ ਤੂਲ ਫੜਾਈ ਜਾ ਰਹੀ ਹੈ।
ਪਿੱਛੇ ਕੀ ਕਰਦਾ ਮੈਨੂੰ, ਅੱਗੇ ਆ। ਹੋ ਗਈ ਸੈਟਿੰਗ, ਅੱਗੇ ਆ ਕੇ ਕਰ, ਜਲਦੀ ਕਰ।
100% ਜਿੱਦਣ ਅਸੀਂ ਪੰਜਾਬ ਅਧਿਕਾਰ ਯਾਤਰਾ ਸ਼ੁਰੂ ਕਰਦੇ ਹਾਂ, ਉਸੇ ਦਿਨ ਔਰਤ ਸੀਪੀ ਦੇ ਕੰਪਲੇਂਟ ਦੇਣ ਜਾਂਦੀ ਹੈ।
ਰੁਕ ਜਾ ਹੁਣ, ਬਾਅਦ ਚੋਂ ਕਰ।
ਇਹ ਡਾਈਵਰਟ ਜਿਹੜੀ ਅਟੈਂਸ਼ਨ ਹੈ ਉਹਨੂੰ ਡਾਈਵਰਟ ਕਰਨ ਦਾ ਯਤਨ ਹੈ। ਜਿਹੜਾ ਪਿਆਰ Lok Insaaf party ਲਈ, Simarjit Bains ਲਈ ਲੋਕਾਂ ਦੀਆਂ ਅਸੀਸਾਂ ਨੇ, ਉਹਨੂੰ ਘੱਟ ਕਰਨ ਦਾ ਨਗੂਣਾ ਜਿਹਾ ਹੋਸ਼ਾ ਯਤਨ ਹੈਗਾ।
ਐਕਚੁਅਲ ਮੈਂ ਸ਼ੁਰੂ ਕਰ ਦੂੰਗਾ तो ਕੱਟ ਲਾਂਗਾ ਬਾਅਦ ਚ।
ਫੜ ਲਓ, ਫੜ ਲਾ, ਇੱਕ ਮਿੰਟ ਯਾਰ, ਮਾਈਕ ਫੜ ਲਾ।
ਇਹ ਸਨ Simarjit Singh Bains, ਜਿਨ੍ਹਾਂ ਨੂੰ ਇੱਥੇ ਪੁੱਛਗਿੱਛ ਵਾਸਤੇ ਬੁਲਾਇਆ ਗਿਆ
ਇੱਕ ਮਿੰਟ, ਇੱਕ ਮਿੰਟ, ਤਾਰ ਕੱਟਦੀ।
ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸੀਗਾ ਤੇ ਉਹਨਾਂ ਤੋਂ
ਇੱਕ ਮਿੰਟ, ਇੱਕ ਮਿੰਟ। ਬੈਂਸ साहब, जो एलिगेशन लगाए गए हैं, आज
ਇੱਕ ਮਿੰਟ ਰੁਕ ਜਾਓ, ਦੁਬਾਰਾ
तो ये झूठे झूठे,
इन्वेस्टिगेशन आपने ज्वाइन की है।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
बेबुनियाद, बेसलेस, जिनका कोई सिर पैर नहीं है। तो मैं सच्चाई बता के आया हूँ आईपीएस मैडम को, तो ये सच है, वो यहाँ भी सच है, साल बाद भी सच है, 10 साल भी बाद बात वही रहेगी।
यार, तार चक ला यार रजिंदर। क्या कारण है, क्यों लगाए गए हैं
तो ये टोटल पॉलिटिकल कंस्पिरेसी है।
इसके पीछे?
Lok Insaaf party की जो लोकप्रियता है, उसको रोकने के लिए, लोगों का अटेंशन डाइवर्ट करने के लिए, जब हम पंजाब अधिकार यात्रा पानी की कीमत वसूली के लिए यात्रा 4 दिन की शुरू करते हैं तो तुरंत इधर ये कंप्लेंट फाइल होती है। तो हमारे को ऐसी झूठी बेबुनियाद कंप्लेंटों से कोई डर नहीं है। दूध का दूध और पानी का पानी होगा।
इसके पीछे क्या राजनीतिक साजिश लगती है आपको? कौन से दल?
तो ये जो रोज धरने दे रहे हैं, बैंस के पुतले जला रहे हैं, कुछ कांग्रेस के जो चले हुए कारतूस हैं, तो वो मिलके एक नेक्सस बनाए हुए हैं कि बैंस और Lok Insaaf party को let down कैसे करना है। तो ये भगवान की कृपा है, लोग Lok Insaaf party के ज्यादा और मजबूती के साथ जुड़ रहे हैं।
लो, आप पुलिस की इन्वेस्टिगेशन से खुश हैं? मतलब क्या वो आपको लगता है फेयर होगी?
तो देखो, ये खुश खुश या ना खुश होने की बात नहीं है।
फेयर होगी?
तो मैं ये अपेक्षा करूंगा, तो ये मैं अपील भी करूंगा पुलिस एडमिनिस्ट्रेशन से एंड गवर्नमेंट से कि ऐसे घटिया बेबुनियाद इल्जामों को अच्छे तरीके से वेरीफाई, ताकि सच्चाई सामने आ सके।
आप आज इन्वेस्टिगेशन को ज्वाइन किए हैं, आपको क्या लगता है किस तरह की इन्वेस्टिगेशन पुलिस?
देखो, इन्वेस्टिगेशन जो मेरे पास सच्चाई है तो मैंने वो सारी बता दी। यहाँ भी सच्चाई वही रहेगी और 2 साल बाद, 10 साल बाद वो सच्ची बात जब मर्जी पूछो आप तो वो एक रहेगी। जो झूठा है ना, तो वो पल पल पे अपनी स्टेटमेंट चेंज करता है।
तो लेडीज आपके पास काफी बार आई, आपने मदद भी की, क्या लगता है क्यों आज?
तो वो उसके पेरेंट्स, उसका भाई तो मेरे पड़ोसी हैं वो। तो मैंने कोई घटिया काम नहीं किया, मैंने अपनी तरफ से उसका बहुत फायदा करवाया।
तो क्या
तो ये हो गया ना कि जब फायदा देख लिया कि अब काम खत्म हो गया, तो जिसके साथ मैंने ये सौदा करवाया, सारा फैसला करवाया, तो चंद दिन पहले उसके ऊपर जो मेरे ऊपर आरोप लगे हैं, सेम एलिगेशन आरोप उसके ऊपर लगे। तो एडीसीपी तेजा के ऑफिस में जाके रिग्रेट किया इस लेडी ने, माफी मांगी कि ये मैंने आरोप सिर्फ पैसे लेने के लिए लगाए थे।
तो क्या लगता है आपको, इससे पीछे कांग्रेस है या अकाली दल का?
तो दोनों है, जो Ludhiana के चले हुए कारतूस कांग्रेस के लोग हैं वो हैं, और शरेआम है वो आगे अकाली दल।
एक मिनट यार। आगे भी अगर इन्वेस्टिगेशन जारी रहेगी तो आप ज्वाइन करें?
तो मैं पूर्ण सहयोग दूंगा, मेरे को यहाँ बुलाया जाएगा, मैं जरूर जाऊंगा।